ਵੰਦੇ ਭਾਰਤ ਟ੍ਰੇਨ ਦਾ ਸਵਾਗਤ ਜਲੰਧਰ ਦੇ ਵਿੱਚ ਵੀ ਹੁੰਮ ਹੁਮਾ ਕੇ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਇਸ ਦੇ ਚਲਦੇ ਰੇਲ ਮੰਤਰਾਲੇ ਦੇ ਵੱਲੋਂ ਕਾਫੀ ਖਾਸੇ ਪ੍ਰਬੰਧ ਕੀਤੇ ਗਏ ਸਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਉੱਪਰ ਵੀ ਇੱਕ ਵੱਡੇ ਪ੍ਰੋਗਰਾਮ ਦਾ ਆਯੋਜਨ ਜਿਹੜਾ ਕੀਤਾ ਗਿਆ ਸੀ। ਬੱਚਿਆਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਨੁੱਕੜ ਨਾਟਕ ਅਤੇ ਖਾਸ ਤੌਰ ਦੀਆਂ ਸੱਭਿਆਚਾਰਕ ਪਰਫਾਰਮੈਂਸਿਸ ਵੀ ਦਿੱਤੀਆਂ ਗਈਆਂ। ਜਿੱਥੇ ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਤੇ ਬੀਜੇਪੀ ਵਰਕਰਾਂ ਦੀ ਲੰਬੀ ਤਾਦਾਦ ਨਜ਼ਰ ਆਈ, ਬੀਜੇਪੀ ਦੇ ਲੀਡਰ ਮੌਕੇ ਦੇ ਉੱਤੇ ਪਹੁੰਚੇ ਹੋਏ ਸਨ, ਉੱਥੇ ਹੀ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਵੀ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ ਉਸ ਥਾਂ ਦੇ ਉੱਪਰ ਪਹੁੰਚੇ ਸਨ। ਤੁਹਾਨੂੰ ਦੱਸ ਦਈਏ, ਕ੍ਰੈਡਿਟ ਵਾਰ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਅਤੇ ਭਾਜਪਾ ਵਿਚਕਾਰ ਇਸ ਟ੍ਰੇਨ ਨੂੰ ਲੈ ਕੇ ਵੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਇੱਕ ਜਗ੍ਹਾ ਤੇ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਭਾਜਪਾ ਦੇ ਕਾਰਜਕਰਤਾ ਸ਼ਾਮਿਲ ਸਨ, ਉੱਥੇ ਕੁਝ ਹੀ ਦੂਰੀ ਤੇ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਵੱਲੋਂ ਵੀ ਝੰਡੇ ਦਿਖਾ ਕੇ ਟ੍ਰੇਨ ਦਾ ਸਵਾਗਤ ਕੀਤਾ ਗਿਆ। ਇੱਕ ਜਗ੍ਹਾ ਤੇ ਨਰਿੰਦਰ ਮੋਦੀ ਦੇ ਨਾਰੇ ਲੱਗ ਰਹੇ ਸਨ ਤੇ ਤੇ ਦੂਜੀ ਥਾਂ ਤੇ ਆਮ ਆਦਮੀ ਪਾਰਟੀ ਜ਼ਿੰਦਾਬਾਦ ਦੇ ਨਾਰੇ ਲੱਗ ਰਹੇ ਸਨ। ਇਸ ਦੇ ਨਾਲ ਹੀ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹਨਾਂ ਦੇ ਵੱਲੋਂ ਮੈਂਬਰ ਆਫ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਦੇ ਨਾਮ ਦੇ ਵੀ ਨਾਰੇ ਉਸ ਥਾਂ ਦੇ ਉੱਪਰ ਲਗਾਏ ਗਏ ਨੇ। ਇਸ ਥਾਂ ਤੇ ਸਿਆਸਤ ਵੀ ਭਖਦੀ ਹੋਈ ਨਜ਼ਰ ਆਈ। ਤੁਹਾਨੂੰ ਦੱਸ ਦਈਏ, ਇਸ ਤੇ ਗੱਲਬਾਤ ਕਰਦਿਆਂ ਸੁਸ਼ੀਲ ਰਿੰਕੂ ਨੇ ਵੀ ਆਖਿਆ ਹੈ ਕਿ ਉਹਨਾਂ ਦੇ ਵੱਲੋਂ ਪਹਿਲ ਕਦਮੀ ਕੀਤੀ ਗਈ ਸੀ ਕਿ ਜੋ ਵੰਦੇ ਭਾਰਤ ਟ੍ਰੇਨ ਹੈ ਉਸ ਨੂੰ ਸਟਾਪੇਜ ਜਲੰਧਰ ਦੇ ਵਿੱਚ ਦਿੱਤਾ ਜਾਵੇ। ਇਸ ਨੂੰ ਲੈ ਕੇ ਉਹਨਾਂ ਨੇ ਰੇਲ ਮੰਤਰਾਲਿਆਂ ਦੇ ਨਾਲ ਵੀ ਮੀਟਿੰਗ ਕੀਤੀ ਸੀ। ਪਰ ਤੁਹਾਨੂੰ ਦੱਸ ਦਈਏ, ਬੀਜੇਪੀ ਦਾ ਕਹਿਣਾ ਹੈ ਕਿ ਸੁਸ਼ੀਲ ਰਿੰਕੂ ਬਸ ਆਪਣਾ ਨਾਮ ਚਮਕਾਉਂਦੇ ਹੀ ਨਜ਼ਰ ਆ ਰਹੇ ਨੇ, ਜਦਕਿ ਇੱਕ ਮਹੀਨਾ ਪਹਿਲਾਂ ਬੀਜੇਪੀ ਦੇ ਵੱਲੋਂ ਰੇਲ ਮੰਤਰਾਲੇ ਨੂੰ ਜਲੰਧਰ ਦੇ ਵਿੱਚ ਵੰਦੇ ਭਾਰਤ ਦਾ ਸਟਾਪੇਜ ਦੇਣ ਲਈ ਮੰਗ ਪੱਤਰ ਦਿੱਤਾ ਜਾ ਚੁੱਕਾ ਸੀ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਸਰ, ਕ੍ਰੈਡਿਟ ਵਾਰ ਨੂੰ ਲੈ ਕੇ ਚੱਲਦਾ ਪਿਆ ਕਿ ਆਮ ਆਦਮੀ ਪਾਰਟੀ ਕਹਿੰਦੀ ਸਾਡਾ credit- ਅਸੀਂ ਕੰਮ ਕਰਵਾਇਆ ਵਾ ਤੇ ਇੱਕ ਵੇਲੇ ਆਪਣੇ ਬੀਜੇਪੀ ਵੱਲੋਂ ਹੈ।
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਹੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਆ, ਉਹਨਾਂ ਨੇ ਹੀ ਡਿਮਾਂਡ ਨੂੰ ਪੂਰਾ ਕੀਤਾ। ਸੋ ਅਸੀਂ ਇਹ ਕਿਸੇ ਦੀ ਵੀ ਡਿਮਾਂਡ ਜਾਂ ਕ੍ਰੈਡਿਟ ਵਾਰ 'ਚ ਨਹੀਂ ਜਾਣਾ ਚਾਹੀਦਾ। ਇਹ ਦੇਸ਼ ਦੇ ਜਿਹੜੀਆਂ ਸਾਡੇ ਲੋਕਾਂ ਦੀ ਡਿਮਾਂਡ ਪੂਰੀ ਹੋਈ ਹੈ ਔਰ ਇਸ ਕਰਕੇ ਕ੍ਰੈਡਿਟ ਜਿਹੜਾ ਹੈ ਉਹ ਲੋਕਾਂ ਨੂੰ ਹੈ।
ਪੰਜਾਬ ਵਾਸੀਆਂ ਲਈ ਬਹੁਤ ਵੱਡਾ ਇੱਕ ਤੋਹਫਾ, ਨਵੇਂ ਸਾਲ ਦਾ ਤੋਹਫਾ ਕਹਿ ਸਕਦੇ ਹਾਂ। ਇਹ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ ਵੰਦੇ ਭਾਰਤ ਟ੍ਰੇਨ ਜਿਹੜੀ ਸ਼ੁਰੂ ਕੀਤੀ ਗਈ ਹੈ। ਇਹ ਦੂਸਰੀ ਟ੍ਰੇਨ ਹੈ। ਪਹਿਲਾਂ ਅਨੰਦਪੁਰ ਸਾਹਿਬ ਨੂੰ ਟ੍ਰੇਨ ਜਾਂਦੀ ਸੀ, ਉਹਨਾਂ ਲਈ ਟ੍ਰੇਨ ਸੀ ਦਿੱਲੀ ਤੋਂ। ਅੱਜ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਇਹਦਾ ਫਲੈਗ ਆਫ ਕੀਤਾ। ਪੰਜਾਬ ਦੇ ਵਾਸੀਆਂ ਨੂੰ, ਅੰਮ੍ਰਿਤਸਰ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਜੀ ਸਰ, ਜਿਹੜੀ ਇੱਕ ਸੁਗਾਤ ਮਿਲਣ ਜਾ ਰਹੀ ਜਲੰਧਰ ਨੂੰ, ਉਹਦੇ ਬਾਰੇ ਦੱਸ ਦਿਓ ਕੀ ਕਹਿਣਾ ਚਾਹੁੰਦੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਨੂੰ ਤੇ ਪੰਜਾਬ ਦੇ ਦੁਆਬੇ ਦੇ ਲੋਕਾਂ ਨੂੰ ਅੱਜ ਸ਼ੁਭਕਾਮਨਾ ਦਿੰਦਾ ਕਿ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਕਿ ਪਿਛਲੇ ਬਹੁਤ ਦੇਰ ਦੀ ਇੱਕ ਮੰਗ ਸੀ ਕਿ ਇੱਕ ਸ਼ਤਾਬਦੀ ਚੱਲਣ ਦੇ ਨਾਲ ਟੂਰਿਸਟ ਨੂੰ ਕਈ ਵਾਰ ਟਿਕਟ ਨਹੀਂ ਮਿਲਣਾ, ਕਈ ਵਾਰ ਇੰਡਸਟਰੀ ਦੇ ਲੋਕਾਂ ਨੂੰ ਦਿੱਕਤ ਆਣੀ। ਅੱਜ ਵੰਦੇ ਭਾਰਤ ਚੱਲਣ ਦੇ ਨਾਲ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲੋਕਾਂ ਦਾ ਬੈਨੀਫਿਟ, ਸਮੇਂ ਦੀ ਬਚਤ।
ਕੋਲ ਕਰ ਲਿਓ, ਕੋਲ ਕਰ ਲਓ।
ਅੱਜ ਅਸੀਂ ਆਮ ਆਦਮੀ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਉਹ ਦੁਆਬੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ।
ਹਾਂਜੀ, ਇਸੇ ਜਿਹੜੇ ਆਪਣੇ ਇੱਕ ਸ- ਆਪਣੇ ਕ੍ਰੈਡਿਟ ਜਿਹੜਾ ਚੱਲ ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਦੋਨੇ ਪਾਸੇ ਹਰ ਕੋਈ
ਮੈਂ ਬਹੁਤ ਜਿੰਨੇ ਵੀ ਲੋਕ ਮੈਨੂੰ ਤੁਹਾਡੇ ਚੈਨਲ ਤੇ ਸੁਣਨਾ ਚਾਹੁੰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕ੍ਰੈਡਿਟ ਕਾਰਡ ਕੀ ਹੈ? ਅਗਰ ਅੱਜ ਸਾਢੇ ਪੰਦਰਾਂ ਲੱਖ ਲੋਕਾਂ ਨੇ ਚੁਣ ਕੇ ਅਗਰ ਆਮ ਆਦਮੀ ਪਾਰਟੀ ਦਾ ਬੰਦਾ ਭੇਜਿਆ ਲੋਕ ਸਭਾ ਦੇ ਵਿੱਚ, ਉਹ ਜ਼ਰੂਰ ਜਲੰਧਰ ਦੀ ਆਵਾਜ਼ ਉਠਾਏਗਾ। ਅਗਰ ਅੱਜ ਰਾਜ ਸਭਾ ਦੇ ਵਿੱਚ ਤਿੰਨ ਐਮਪੀ ਆਮ ਆਦਮੀ ਪਾਰਟੀ ਦੇ ਬੈਠੇ ਆ, ਉਹ ਆਪਣੇ ਜਲੰਧਰ ਦੇ ਲਈ ਜ਼ਰੂਰ ਮੰਗ ਉਠਾਣਗੇ। ਅਗਰ ਅੱਜ ਉਹਨਾਂ ਨੇ ਇਹ ਪ੍ਰਯਾਸ ਕੀਤਾ ਹੈ ਤੇ ਅੱਜ ਅਸੀਂ ਸਾਰੇ ਲੋਕ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ।
ਪ੍ਰਯਾਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਕੱਲ ਇਸ ਕੇਂਦਰ ਵੱਲੋਂ ਲੈਟਰ ਜਾਰੀ ਕੀਤਾ ਹੈਗਾ, ਉਹਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਨਾਮ ਜ਼ਿਕਰ ਕੀਤਾ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਵਿੱਚ ਲੈਟਰ ਦੇ ਕੀਤਾ ਸੀ, ਉਹ ਤੋਂ ਬਾਅਦ ਤੇ ਐਮਪੀ ਸਾਹਿਬ ਦਾ ਰਿੰਕੂ ਜੀ ਦਾ ਨਾਮ ਨਹੀਂ ਹੈਗਾ, ਤਾਂ ਲੱਗਦਾ ਕਿ ਇਹ ਕਿਸ ਤਰੀਕੇ ਦੇ ਲੱਗਦਾ?
ਅਸੀਂ ਸੋਮ ਪ੍ਰਕਾਸ਼ ਦਾ ਧੰਨਵਾਦ ਵੀ ਕਰਦੇ ਹਾਂ, ਅਸੀਂ ਵਿਜੇ ਸਾਂਪਲਾ ਦਾ, ਅਸੀਂ ਪੂਰੀ ਬੀਜੇਪੀ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਨਹੀਂ ਕਹਿ ਰਹੇ, ਪਰ ਅੱਜ ਜਲੰਧਰ ਦੇ ਲੋਕਾਂ ਦੇ ਲਈ ਜੇ ਚੁਣ ਕੇ ਸੁਸ਼ੀਲ ਰਿੰਕੂ ਗਿਆ ਤਾਂ ਅਸੀਂ ਉਹਦਾ ਹੀ ਧੰਨਵਾਦ ਕਰਾਂਗੇ ਨਾ, ਕਿਉਂਕਿ ਜੇ ਫਗਵਾੜਾ ਸਟੋਪੇਜ ਮਿਲਿਆ, ਸੋਮ ਪ੍ਰਕਾਸ਼ ਜੀ ਉੱਥੇ ਆਪਣਾ ਕਰਨ ਜੋ ਕਹਿ ਸਕਦੇ। ਜਲੰਧਰ ਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਜਿਹੜਾ ਹਲਕਾ ਨਹੀਂ ਪੈਂਦਾ, ਇਹ ਹਲਕਾ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਲਕਾ ਹੈ। ਅੱਜ ਜਲੰਧਰ ਦੇ ਲੋਕਾਂ ਨੇ ਜਿਹੜਾ ਵਿਸ਼ਵਾਸ ਹੈ ਉਹ ਆਮ ਆਦਮੀ ਪਾਰਟੀ ਤੇ ਕੀਤਾ ਹੈ। ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਧੰਨਵਾਦ ਕਰਨ ਦੇ ਲਈ ਕਾਰਜਕਰਤਾ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ। ਇਸ ਕਰਕੇ ਇਹ ਹੈ ਕਿ ਸਾਡਾ ਕੋਈ ਕ੍ਰੈਡਿਟ ਵਾਰ ਨਹੀਂ, ਅਸੀਂ ਸੇਵਾਦਾਰ ਹਾਂ। ਅਸੀਂ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਜ਼ਮੀਨ ਤੋਂ ਉੱਠ ਕੇ ਲੋਕਾਂ ਦਾ ਕੰਮ ਕਰਦੀ ਹੈ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਲੋਕਾਂ ਦੇ ਨਾਲ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਸਹਿਯੋਗ ਕਰ ਸਕਦੇ ਹਾਂ ਉਹ ਅਸੀਂ ਕਰ ਰਹੇ ਹਾਂ। ਅਸੀਂ ਕ੍ਰੈਡਿਟ ਵਾਰ 'ਚ ਨਹੀਂ ਪਏ। ਅੱਜ ਅਸੀਂ ਆਪਣੇ ਨੇਤਾ ਔਰ ਜਲੰਧਰ ਦੇ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਤਿੰਨ ਰਾਜ ਸਭਾ ਮੈਂਬਰ, ਇੱਕ ਸਾਡੇ ਲੋਕ ਸਭਾ ਦੇ ਸਾਡੇ ਮੈਂਬਰ ਹੈ, ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਦੁਆਬੇ ਦੇ ਲੋਕਾਂ ਦਾ ਔਰ ਜਲੰਧਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ।
ਠੀਕ ਹੈ।